ਗੁਰਦੀਪ ਹੈ ਮੁੰਡਾ ਇੱਕ, ਸਟੈਨੋ ਲੱਗਿਆ ਹੋਇਆ ਡੀਸੀ ਦਫ਼ਤਰ। ਕਹਿੰਦੇ ਮੇਰਾ ਬੇਟਾ ਛੋਟਾ ਸੀਗਾ ਪੰਜ ਛੇ ਸਾਲ ਦਾ, ਅੱਖਾਂ ਦੀ ਨਿਗਾਹ ਕਾਫੀ ਘੱਟ ਸੀਗੀ। ਮਹਾਰਾਜ ਨੇ ਦਿੱਤਾ ਵੀ ਹੈ, ਐਨਕਾਂ ਲੱਗੀਆਂ ਹੋਈਆਂ ਐ ਵੀ ਤਾਂ ਬੜਾ ਔਖਾ, ਹਰ ਬਾਪ ਨੂੰ ਹੋਏ ਜਾਂਦਾ ਹੈ, ਜ਼ਿਆਦਾ ਘੱਟ ਸੀਗੀ ਨਿਗਾਹ। ਉਹ ਕਹਿੰਦਾ ਫਿਰ ਬਾਬਾ ਜੀ ਕੋਲ ਆ ਗਏ ਅਸੀਂ। ਬਾਬਾ ਜੀ ਕਹਿੰਦੇ ਭਾਈ ਡਾਕਟਰ ਨੂੰ ਦਿਖਾ ਲਓ। ਡਾਕਟਰ ਕਹਿੰਦਾ ਵੀ ਆਪ ਵੀ ਨਿਗਾਹ ਇੰਪਰੂਵ ਹੋਣੀ ਔਖੀ ਹੈ। ਉਹ ਫੇਰ ਮਹਾਰਾਜ ਆਪਾਂ ਚਲੇ ਗਏ ਤਾਂ ਮਹਾਰਾਜ ਕਹਿੰਦੇ ਕਿਸੇ ਹੋਰ ਚੰਗੇ ਡਾਕਟਰ ਨੂੰ ਦਿਖਾ ਲਓ। ਨੌ ਸੈਕਟਰ ਗਰੇਵਾਲ ਡਾਕਟਰ ਕੋਲ ਚਲੇ ਗਿਆ, ਸਿਰ ਮਾਰਤਾ ਵੀ ਔਖਾ ਹੈ ਨਿਗਾਹ ਦਾ। ਬਾਬਾ ਜੀ ਵਾ ਫੇਰ ਚਲੇ ਗਏ, ਤੁਸੀਂ ਉਹ ਕਿਰਪਾ ਕਰੋ ਮਹਾਰਾਜ। ਕਹਿੰਦੇ ਡਾਕਟਰ ਕਿਆ ਕਹਿੰਦਾ? ਕਹਿੰਦੇ ਡਾਕਟਰ ਤਾਂ ਕਹਿੰਦੇ ਵੀ ਔਖਾ ਕੰਮ ਦਾ। ਕਹਿੰਦੇ ਫਿਰ ਐਂ ਕਰ, ਆਹ ਫਲਾਣੀ ਫਲਾਣੀ ਚੀਜ਼ ਦਾ ਬਣਾਉਣੀ ਸ਼ੁਰੂ ਕਰ ਦੇ ਦੁੱਧ ਨਾਲ, ਉਹਨੂੰ ਕਰਨੀ ਤਾਂ ਕਿਰਪਾ ਹੁੰਦੀ। ਦੱਸਿਆ ਵਾ ਫਰਮਾ ਦੇਣੀ ਸਟਾਰਟ ਕਰਤੀ, ਦੇਣੀ ਸਟਾਰਟ ਕਰੀ, ਚੈੱਕ ਕਰਾਉਣ ਗਏ। ਡਾਕਟਰ ਕਹਿੰਦੇ ਵੀ ਮੈਨੂੰ ਕੋਈ ਫਰਕ ਲੱਗਦਾ। ਫੇਰ ਮਹਾਰਾਜ ਚਲੇ ਗਏ, ਕਹਿੰਦੇ ਜੀ ਡਾਕਟਰ ਕਿ ਹੁਣ ਤਾਂ ਕੋਈ ਫਰਕ ਦੱਸਦਾ। ਉਹ ਕਹਿੰਦੇ ਠੀਕ ਹੋ ਜਾਣਾ। ਉਹ ਬੰਦੇ ਦੇ ਬਾਈ ਦੱਸਦਾ ਰੋਣੇ ਵਾਲਾ ਹੋ ਗਿਆ ਉਹਨੇ ਜਾਏ ਵੀ ਮਹਾਰਾਜ ਨੇ ਬਚਨ ਕਰਤੇ, ਹੁਣ ਕਿਰਪਾ ਹੋ। ਗਰੇਵਾਲ ਪਾ ਗਏ, ਉਹੀ ਦਵਾਈ ਦਈ ਗਏ। ਕਹਿੰਦੇ ਉਹ ਦਵਾਈ ਦਈ ਜਾ ਜਿਹੜੀ ਦੱਸਿਆ ਤੈਨੂੰ। ਚੈੱਕ ਕਰਾਈ ਗਰੇਵਾਲ, ਪੱਚੀ ਪਰਸੈਂਟ ਇੰਪਰੂਵਮੈਂਟ ਹੋ ਗਈ। ਤਿੰਨ ਮਹੀਨੇ ਫੇਰ ਦਵਾਈ ਖਿਲਾਈ, ਜਾਈ ਗਏ ਬਾਬਾ ਜੀ ਕੋਲ। ਬਾਬਾ ਜੀ ਨੂੰ ਦੱਸਿਆ, ਕਹਿੰਦੇ ਜੀ ਹੁਣ ਤਾਂ ਅੱਧੀ ਨਿਗਾਹ ਠੀਕ ਹੋ ਗਈ, ਉਹ ਸਾਰੀ ਠੀਕ ਹੋ ਜਾਣੀ। ਅਗਲੀ ਵਾਰ ਚੈੱਕ ਕਰਾਇਆ ਪਝੱਤਰ ਪਰਸੈਂਟ ਠੀਕ ਹੋ ਗਈ। ਉੱਥੇ ਅਗਲੀ ਵਾਰ ਚੈੱਕ ਕਰਾਇਆ ਗਰੇਵਾਲ, ਉਹਦੇ ਕਹਿੰਦੇ ਤੂੰ ਜਾਂਦਾ ਕਹਿੰਦਾ ਕਿੱਥੇ, ਇਹਦੇ ਨਿਗਾਹ ਛੇ ਬਾਈ ਛੇ ਹੋ ਗਈ, ਟੋਟਲੀ ਨਿਗਾਹ ਠੀਕ ਕਰਤੀ ਜਿਹਨੂੰ ਡਾਕਟਰ ਜਵਾਬ ਦਿੰਦੇ ਸੀ। ਤੇ ਰਹਿਮਤ ਦੇਖੋ ਦਾਤੇ ਦੀ ਕਿਰਪਾ, ਤਰਸ ਆਇਆ ਬਾਬਾ ਜੀ ਨੂੰ।
ਤੇਰੇ ਰੰਗਾਂ ਦਾ ਭੇਦ ਨਾ ਜੀ ਆਵੇ।